Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। 15 ਅਕਤੂਬਰ ਨੂੰ ਹੋਣ ਜਾ ਰਹੀਆਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿੱਥੇ ਪਿੰਡਾਂ ਵਿੱਚ ਗਹਿਮਾ ਗਹਿਮੀ ਦਾ ਮਾਹੌਲ ਹੈ, ਉੱਥੇ ਹੀ ਕਈ ਪਿੰਡਾਂ ਵਿੱਚ ਲੋਕਾਂ ਵੱਲੋਂ ਸਹਿਮਤੀ ਦੇ ਨਾਲ ਪੰਚਾਇਤ ਚੁਣੀ ਜਾ ਰਹੀ ਹੈ। ਉਸੇ ਤਰ੍ਹਾਂ ਹੀ ਕਾਦੀਆਂ ਦੇ ਪਿੰਡ ਮਾਲੀਆ ਵਿੱਚ ਵੀ ਪਿੰਡ ਦੀ ਸਹਿਮਤੀ ਦੇ ਨਾਲ ਕਸ਼ਮੀਰ ਕੌਰ ਨੂੰ ਸਰਪੰਚ ਚੁਣਿਆ ਗਿਆ ਅਤੇ ਗੁਰਸ਼ਿੰਦਰ ਸਿੰਘ, ਸਤਵਿੰਦਰ ਕੌਰ, ਸਿਮਰਨਜੀਤ ਕੌਰ, ਸਰਬਜੀਤ ਕੌਰ ਅਤੇ ਦਵਿੰਦਰ ਸਿੰਘ ਨੂੰ ਪੰਚਾਇਤੀ ਮੈਂਬਰ ਚੁਣਿਆ ਗਿਆ। ਗੱਲਬਾਤ ਕਰਦਿਆਂ ਪੰਚਾਇਤ ਨੇ ਕਿਹਾ ਕਿ ਪਿੰਡ ਦੇ ਵਿਕਾਸ ਲਈ ਜੋ ਵੀ ਕੰਮ ਅਧੂਰੇ ਹਨ, ਪੂਰੀ ਇਮਾਨਦਾਰੀ ਦੇ ਨਾਲ ਪੂਰੇ ਕੀਤੇ ਜਾਣਗੇ। ਅਖੀਰ ਪੰਚਾਇਤ ਵੱਲੋਂ ਆਮ ਆਦਮੀ ਪਾਰਟੀ ਦੇ ਚੇਅਰਮੈਨ ਜਗਰੂਪ ਸਿੰਘ ਸੇਖਵਾਂ ਦਾ ਧੰਨਵਾਦ ਕੀਤਾ ਗਿਆ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਕਸ਼ਮੀਰ ਕੌਰ।
ਕਿਹੜਾ ਪਿੰਡ ਜੀ?
ਮਾਲੀਆ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਸਰਬਸੰਮਤੀ ਚੁਣੇ ਗਏ?
ਮੈਂ ਆਪਣੇ ਪਿੰਡ ਮਾਲੀਆ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਸਾਨੂੰ 28 ਸਾਲ ਬਾਅਦ ਫਿਰ ਸਰਬਸੰਮਤੀ ਦਾ ਮੌਕਾ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਲੀਆ ਦਾ, ਅਸੀਂ ਉਸ ਜਗਰੂਪ ਸਿੰਘ ਭਾਜੀ ਦਾ ਵੀ, ਜਿਨ੍ਹਾਂ ਸਾਨੂੰ ਸਰਬਸੰਮਤੀ ਨਾਲ।
ਔਰ ਪਿੰਡ ਦਾ ਵਿਕਾਸ ਕਿਸ ਤਰ੍ਹਾਂ?
ਹਾਂਜੀ, ਵਿਕਾਸ ਜਿੱਦਾਂ ਕਹਿਣਗੇ ਉਹਨਾਂ ਦੇ ਮੁਤਾਬਿਕ ਚੱਲਾਂਗੇ।
ਹਾਂ।
ਮੇਰਾ ਨਾਮ ਜੀ ਗੁਰਸ਼ਿੰਦਰ ਸਿੰਘ ਹੈ ਜੀ ਤੇ ਪਿੰਡ ਵਾਸੀਆਂ ਨੇ ਸਰਬਸੰਮਤੀ ਦੇ ਨਾਲ ਨਾ ਮੇਰੇ ਘਰਦਿਆਂ ਨੂੰ ਮਤਲਬ ਕਿ ਮੈਂਬਰ ਬਣਾਇਆ ਤੇ ਅਸੀਂ ਬੜਾ ਧੰਨਵਾਦੀ ਕਰਦੇ ਹਾਂ ਸਾਰੇ ਨਗਰ ਦਾ ਤੇ ਜਿੰਨੀ ਵੀ ਸੇਵਾ ਹੋਏਗੀ ਵੱਧ ਤੋਂ ਵੱਧ ਜੀ ਕਰਾਂਗੇ। ਸਰਦਾਰ ਜਗਰੂਪ ਸਿੰਘ ਸੇਖਵਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਉਦਮ ਦਿੱਤਾ ਤੇ ਉਹਨਾਂ ਦੇ ਨਾਲ ਮੋਢਾ ਦੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ।
ਕੀ ਨਾਮ ਹੈ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੀ ਪੰਚਾਇਤ?
ਮਾਲੀਆ 'ਚ।
ਤੇ ਕੀ ਕਹਿਣਾ ਚਾਹੋਗੇ?
ਅਸੀਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰੇ ਪਿੰਡ ਨੇ ਸਾਨੂੰ ਸਰਬਸੰਮਤੀ ਨਾਲ ਚੁਣਿਆ। ਅੱਗੇ ਵੀ ਅਸੀਂ 97 'ਚ ਬਣੇ ਹਾਂ, ਉਦੋਂ ਵੀ ਸਰਬਸੰਮਤੀ ਨਾਲ ਕੰਮ ਕੀਤਾ ਸੀ, ਹੁਣ ਫੇਰ ਦਿੱਤਾ ਦਾ ਮੌਕਾ ਸੇਵਾ। ਜਗਰੂਪ ਸਿੰਘ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਣਾ ਹਲਕਾ ਇੰਚਾਰਜ ਦਾ। ਜਿੰਨੀ ਸੇਵਾ ਸਾਨੂੰ ਕਰਾਉਣਗੇ ਅਸੀਂ ਕਰਾਂਗੇ ਉਹਨਾਂ ਨਾਲ।
ਔਰ ਪਿੰਡ ਵਿੱਚ ਕੋਈ ਨਸ਼ੇ ਦੀ ਕਾਰ ਤੋਂ ਹੈ ਕੋਈ?
ਨਹੀਂ, ਨਸ਼ੇ ਸਾਡੇ ਨਹੀਂ।
ਤੇ ਕੋਈ ਹੋਏ ਮੁਕਾਓਗੇ ਕਿ?
ਮੁਕਾਵਾਂਗੇ ਜੀ, ਜਿੱਦਾਂ ਮੁੱਕੇਗਾ।
ਨਾਂ ਜੀ ਮੇਰਾ ਕੁਲਵੰਤ ਸਿੰਘ। ਅਸੀਂ ਜੀ ਬਹੁਤ ਭਲਾਈ ਨਾਲ, ਸਾਰਿਆਂ ਦੀ ਰਜ਼ਾਮੰਦੀ ਨਾਲ, ਸਰਬਸੰਮਤੀ ਨਾਲ ਕਰਕੇ ਪਿੰਡ ਦੇ ਸਰਪੰਚ ਚੁਣਿਆ ਗਿਆ। ਅਸੀਂ ਜੋ ਵੀ ਨਗਰ ਦੀ ਸਰਬਸੰਮਤੀ ਨਾਲ, ਉਹਨਾਂ ਦੀ ਸਲਾਹ ਨਾਲ ਸਾਰੇ ਹੀ ਕੰਮ ਰਲ ਮਿਲ ਕੇ ਕਰਾਂਗੇ। ਜੋ ਵੀ ਨਗਰ ਆਖੇਗਾ ਉਹੀ ਕਰਾਂਗੇ। ਸੇਖਵਾਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਸਾਨੂੰ ਇਹ ਨਗਰ ਨੂੰ ਮੌਕਾ ਇੱਕ ਦਿੱਤਾ ਫਿਰ ਸਰਬਸੰਮਤੀ ਵਾਸਤੇ। ਮੈਂਬਰ ਸਰਪੰਚ ਸਾਡੇ ਬਹੁਤ ਵਧੀਆ ਨੇ, ਬਹੁਤ ਵਧੀਆ ਨੇ, ਸਾਰੇ ਕੰਮ ਵਧੀਆ ਰਲ ਕੇ ਕਰਨਗੇ। ਕੋਈ ਮੈਂਬਰ ਇਹੋ ਜਿਹਾ ਨਹੀਂ ਗਾ ਜਿਹੜਾ ਵੀ ਕੋਈ ਲੱਤ ਖਿੱਚੇ ਉਧਰ ਉਧਰ।